ਸਾਡੀ ਤਰਨਤਾਰਨ ਦੀ ਜਿਮਨੀ ਚੋਣ ਜੋ ਇਹ ਅੱਜ ਦੇ ਵਰਕਰਾਂ ਦੀ, ਵਲੰਟੀਅਰਾਂ ਦੀ ਮੀਟਿੰਗ ਨੇ ਇਹ ਫਤਵਾ ਦੇ ਦਿੱਤਾ ਵੀ ਇਹ ਆਮ ਆਦਮੀ ਦੀ ਚ- ਪਾਰਟੀ ਦੀ ਝੋਲੀ ਪੈਣ ਜਾ ਰਹੀ ਹੈ। ਅੱਜ ਉਹਨਾਂ ਨੇ ਸਾਨੂੰ ਇਕਮੁੱਠ ਹੋ ਕੇ, ਬਿਨਾਂ ਕਿਸੇ ਵੈਰ ਵਿਰੋਧ ਦੇ, ਆਪਸੀ ਧੜੇਬੰਦੀਆਂ ਛੱਡ ਕੇ, ਇਕਮੁੱਠ ਹੋ ਕੇ ਆਪਣੇ ਵਰਕਰਾਂ ਨੂੰ ਉਹਨਾਂ ਨੇ ਕਿਹਾ ਵੀ ਇਕੱਠੇ ਹੋ ਕੇ ਚੋਣ ਲੜੋ, ਕਿਉਂਕਿ ਇਹ ਚੋਣ ਨਹੀਂ ਆ, ਇਹ ਆਉਣ ਵਾਲੇ ਦੋ ਹਜ਼ਾਰ ਸਤਾਈ ਦੀ ਚੋਣਾਂ ਦਾ ਨੀਂਹ ਪੱਥਰ ਰੱਖਿਆ ਜਾਊਗਾ, ਤਾਂ ਜੋ ਆਉਣ ਵਾਲੇ ਸਮੇਂ ਤੇ ਫਿਰ ਆਮ ਪਾਰਟੀ ਅੱਗੇ ਆਵੇ।
ਤੇ ਆਮ ਆਦਮੀ ਪਾਰਟੀ ਇਸ ਵਾਰ ਪੂਰਾ ਪੂਰੀ ਇਹਦੀ ਹਵਾ ਆ ਤੇ Harmeet Singh Sandhu ਜੀ ਹੋਣੀ ਐਮਐਲਏ ਚੌਥੀ ਵਾਰ ਫਿਰ ਇਹ ਐਮਐਲਏ ਬਣਨ ਜਾ ਰਹੇ ਆ। ਤਿੰਨ ਵਾਰ ਇਹ ਪਹਿਲਾਂ ਵਿਧਾਇਕ ਰਹਿ ਚੁੱਕੇ ਆ।
ਸਭ ਹਲਕਾ ਤਰਨਤਾਰਨ ਵਿੱਚ ਹੋਣ ਜਾ ਰਹੀ ਜਿਮਨੀ ਚੋਣ ਨੂੰ ਲੈ ਕੇ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਪੂਰੀ ਕਮਰ ਕੱਸ ਲਈ ਗਈ ਹੈ ਔਰ ਜਿਹੜਾ ਕਿ ਸਿਆਸੀ ਅ, ਮਾਹੌਲ ਹੈ, ਕਾਫੀ ਗਰਮ ਹੋ ਚੁੱਕਾ ਹੈ। ਇਸ ਦੌਰਾਨ ਅੱਜ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ ਅ, ਆਪਣੇ ਵਲੰਟੀਅਰ ਅਤੇ ਜਿਹੜੇ ਅਹੁਦੇਦਾਰ ਆ, ਉਹਨਾਂ ਨਾਲ ਵਿਸ਼ੇਸ਼ ਮੀਟਿੰਗ ਕਰਦੇ ਹੋਏ ਉਹਨਾਂ ਨੂੰ ਵਿੱਚ ਕਾਫੀ ਜ਼ਿਆਦਾ ਹੌਸਲਾ ਭਰਿਆ ਗਿਆ ਹੈ। ਇਸ ਮੌਕੇ ਸਾਡੇ ਨਾਲ ਅ, ਇੱਥੋਂ ਹਲਕੇ ਦੇ ਲੋਕ ਮੌਜੂਦ ਹਨ ਮੌਜੂਦ ਹਨ ਜਿਨ੍ਹਾਂ ਨਾਲ ਗੱਲ ਕਰਾਂਗੇ, ਵਲੰਟੀਅਰ ਵੀ ਹਨ ਔਰ ਉਹ ਕੀ ਕਹਿਣਾ ਚਾਹੁੰਦੇ ਹਨ। ਭਾਜੀ, ਕੀ ਲੱਗਦਾ ਤੁਹਾਨੂੰ, ਆਮ ਆਦਮੀ ਪਾਰਟੀ ਦੀ ਅੱਜ ਮ- ਮ- ਮੰਤਰੀ ਸਾਹਿਬ ਆਏ ਸੀ, ਮੁੱਖ ਮੰਤਰੀ, ਕੀ ਕਹਿਣਾ ਚਾਹੁੰਦੇ ਜੀ?
ਵੇਖੋ ਜੀ, ਇਹ ਸਾਡੀ ਤਰਨਤਾਰਨ ਦੀ ਜਿਮਨੀ ਚੋਣ ਜੋ ਇਹ ਅੱਜ ਦੇ ਵਰਕਰਾਂ ਦੀ, ਵਲੰਟੀਅਰਾਂ ਦੀ ਮੀਟਿੰਗ ਨੇ ਇਹ ਫਤਵਾ ਦੇ ਦਿੱਤਾ ਵੀ ਇਹ ਆਮ ਆਦਮੀ ਦੀ ਚ- ਪਾਰਟੀ ਦੀ ਝੋਲੀ ਪੈਣ ਜਾ ਰਹੀ ਹੈ। ਇਸ ਵਿੱਚ ਕੋਈ ਵੀ ਦੋ ਰਾਏ ਹੁਣ ਰਹਿ ਨਹੀਂ ਗਏ। ਬਹੁਤ ਹੀ ਵੱਡੇ ਫਤਵੇ ਦੇ ਨਾਲ ਸਰਦਾਰ ਹਰਮੀਤ ਸਿੰਘ ਜੀ ਸੰਧੂ ਇਸ ਚੋਣ ਨੂੰ ਜਿੱਤ ਰਹੇ ਨੇ।
ਜਿਹੜੀਆਂ ਦੂਜੀ ਸ- ਸਿਆਸੀ ਪਾਰਟੀਆਂ ਜਿਵੇਂ ਕਾਂਗਰਸ ਆ, ਬੀਜੇਪੀ ਆ, ਜਾਂ ਉਹਨਾਂ ਨੂੰ ਕਿਸ ਤਰ੍ਹਾਂ ਵੇਖਦੇ ਜੇ?
ਦੇਖੋ ਜੀ, ਉਹ ਪਾਰਟੀਆਂ ਨੇ ਅੱਜ ਤੱਕ ਨਾ ਤੇ ਕੋਈ ਵਿਕਾਸ ਕਰਾਇਆ, ਨਾ ਹੀ ਉਹਨਾਂ ਦੇ ਵਰਕਰ ਸਾਡੇ ਹਲਕੇ ਦੇ ਲੋਕਲ ਨੇ, ਬਾਹਰੋਂ ਆਏ ਵ- ਬਾਹਰੋਂ ਆਏ ਉਮੀਦਵਾਰ ਨੇ। ਉਹਨਾਂ ਨੂੰ ਤਰਨਤਾਰਨ ਹਲਕੇ ਦੇ ਲੋਕ ਬਿਲਕੁਲ ਹੀ ਪਸੰਦ ਨਹੀਂ ਕਰਨਗੇ। ਇਹ ਸਿਰਫ Harmeet Singh Sandhu ਹੀ ਜਿੱਤਣਗੇ।
ਅੱਜ ਮੁੱਖ ਮੰਤਰੀ ਮਾਨ ਸਾਹਿਬ ਆਏ ਸੀ, ਵਲੰਟੀਅਰ ਅਹੁਦੇਦਾਰਾਂ ਨਾਲ ਤੁਹਾਡੇ ਨਾਲ ਮੀਟਿੰਗ ਕੀਤੀ ਗਈ ਆ, ਕੀ ਕਹਿ ਕੇ ਗਏ ਔਰ ਕੀ ਤੁਹਾਡੇ ਵਿੱਚ ਹੌਸਲਾ ਭਰਿਆ ਗਿਆ?
ਅੱਜ ਉਹਨਾਂ ਨੇ ਸਾਨੂੰ ਇਕਮੁੱਠ ਹੋ ਕੇ, ਬਿਨਾਂ ਕਿਸੇ ਵੈਰ ਵਿਰੋਧ ਦੇ, ਆਪਸੀ ਧੜੇਬੰਦੀਆਂ ਛੱਡ ਕੇ, ਇਕਮੁੱਠ ਹੋ ਕੇ ਆਪਣੇ ਵਰਕਰਾਂ ਨੂੰ ਉਹਨਾਂ ਨੇ ਕਿਹਾ ਵੀ ਇਕੱਠੇ ਹੋ ਕੇ ਚੋਣ ਲੜੋ, ਤਾਂ ਜੋ ਇਸ ਚੋਣ ਨੂੰ, ਜਿਮਨੀ ਚੋਣ ਨੂੰ ਆਪਾਂ ਵੱਡੇ ਫਾਸਲੇ ਦੇ ਨਾਲ ਜਿੱਤ ਸਕੀਏ, ਕਿਉਂਕਿ ਇਹ ਚੋਣ ਨਹੀਂ ਆ, ਇਹ ਆਉਣ ਵਾਲੇ ਦੋ ਹਜ਼ਾਰ ਸਤਾਈ ਦੀ ਚੋਣਾਂ ਦਾ ਨੀਂਹ ਪੱਥਰ ਰੱਖਿਆ ਜਾਊਗਾ, ਤਾਂ ਜੋ ਆਉਣ ਵਾਲੇ ਸਮੇਂ ਤੇ ਫਿਰ ਆਮ ਪਾਰਟੀ ਅੱਗੇ ਆਵੇ ਅਤੇ ਫਿਰ ਤੋਂ ਪੰਜਾਬ ਦਾ ਵਿਕਾਸ ਲੀਹਾਂ ਤੇ ਆ ਸਕੇ।
ਅ, ਭਾਜੀ, ਤੁਸੀਂ ਕੀ ਨਾਮ ਤੁਹਾਡਾ, ਕਿੱਥੋਂ ਆਏ ਜੀ?
ਮੇਰਾ ਨਾਮ ਅਮਨਪ੍ਰੀਤ ਸਿੰਘ ਜੀ, ਮੈਂ ਪਿੰਡ ਗੰਡੀਵਿੰਡ ਤੋਂ ਆਇਆ ਆ। ਅਸੀਂ ਸਾਬਕਾ ਸਰਪੰਚ ਰਹਿ ਚੁੱਕੇ ਚੁੱਕੇ ਆ ਤੇ ਆਮ ਆਦਮੀ ਪਾਰਟੀ ਇਸ ਵਾਰ ਪੂਰਾ ਪੂਰੀ ਇਹਦੀ ਹਵਾ ਆ ਤੇ Harmeet Singh Sandhu ਜੀ ਹੋਣੀ ਐਮਐਲਏ ਚੌਥੀ ਵਾਰ ਫਿਰ ਇਹ ਐਮਐਲਏ ਬਣਨ ਜਾ ਰਹੇ ਆ। ਤਿੰਨ ਵਾਰ ਇਹ ਪਹਿਲਾਂ ਵਿਧਾਇਕ ਰਹਿ ਚੁੱਕੇ ਆ। ਇਹਨਾਂ ਨੇ ਇਕੱਲੇ ਇਸ ਵਾਰ ਐਮਐਲਏ ਨਹੀਂ ਬਣਨਾ, ਇਹਨਾਂ ਨੇ ਕੈਬਨਿਟ ਮੰਤਰੀ ਵੀ ਬਣਨਾ ਆ। ਤੇ ਇਸ ਕਰਕੇ ਜਿਹੜੀਆਂ ਬਾਕੀ ਪਾਰਟੀਆਂ ਦੀ ਗੱਲ ਕਰੀਏ, ਕਿਸੇ ਨੂੰ ਵੀ ਕੋਈ ਵੀ ਅਜੇ ਤੱਕ ਬਾਕੀ ਪਾਰਟੀ ਦੀ ਗੱਲ ਕਰੀਏ, ਕੋਈ ਵੀ ਐਮਐਲਏ ਅਜੇ ਤੱਕ ਨਹੀਂ ਬਣਿਆ ਇਹਨਾਂ ਚੋਂ, ਸਾਰੇ ਨਵੇਂ ਬੰਦੇ ਆ। ਇਹਨਾਂ ਨੂੰ ਸਾਰਾ ਪਤਾ ਆ ਕਿੱਥੇ ਕਿਵੇਂ ਕੰਮ ਹੋਣਾ, ਕਿਵੇਂ ਸਾਰੇ ਪ੍ਰਸ਼ਾਸਨ ਦਾ, ਸਾਰਿਆਂ ਦਾ ਇੱਕ ਇੱਕ ਗੱਲ ਦਾ ਪਤਾ ਹੈ। ਤਾਈਓ ਆਮ ਆਦਮੀ ਪਾਰਟੀ ਨੇ ਹਰਮੀਤ ਸਿੰਘ ਸੰਧੂ ਹੋਣਾ ਨੂੰ ਟਿਕਟ ਦਿੱਤੀ ਆ ਤੇ ਭਗਵੰਤ ਸਿੰਘ ਮਾਨ ਹੋਣੀ ਜਿਵੇਂ ਮੌਜੂਦਾ ਸਰਕਾਰ ਆ, ਇਹ ਕੰਮ ਕਰ ਰਹੇ ਆ। ਜਿਵੇਂ ਹੁਣ ਜਿਹੜੀ ਸਰਕਾਰ ਹੀ ਨਹੀਂ ਹੈਗੀ, ਉਹ ਆਪਾਂ ਨੂੰ ਕੀ ਦੇ ਸਕਦੀ ਆ? ਜਿਵੇਂ ਹੁਣ ਨਵੇਂ ਸਟੇਡੀਅਮ, ਤੀਹ ਸਟੇਡੀਅਮ ਇੱਥੇ ਬਣ ਜਾ ਰਹੇ ਆ ਤੇ ਉਹ ਇਦਾਂ ਦੀਆਂ ਤੇ ਹੋਰ ਵੀ ਨਵੀਆਂ ਨਵੀਆਂ ਯੋਜਨਾ ਇਹਨਾਂ ਨੇ ਦੇਣੀਆਂ ਆ। ਸੋ ਵਿਕਾਸ ਦੇ ਨਾਂ ਤੇ ਵੋਟ ਜਿਹੜੀ ਆ ਉਹ ਇਹਨਾਂ ਨੂੰ ਪੈਣੀ ਆ ਤੇ ਇਹਨਾਂ ਦਾ ਫੁੱਲ ਵਜੂਦ ਆ ਇੱਥੇ। ਤੇ ਇਹ ਮੈਂ ਮੈਂ ਪੂਰੇ ਦਾਅਵੇ ਨਾਲ ਕਹਿ ਸਕਦਾ ਕਿ ਇਹ ਘੱਟੋ ਘੱਟ ਦਸ ਪੰਦਰਾਂ ਹਜ਼ਾਰ ਲੀਡ ਨਾਲ ਇਹ ਜ਼ਰੂਰ ਇਹ ਸੀਟ ਜਿੱਤ ਕੇ ਭਗਵੰਤ ਸਿੰਘ ਮਾਨ ਆਮ ਆਦਮੀ ਪਾਰਟੀ ਦੀ ਇਹ ਝੋਲੀ ਪਾਉਣਗੇ ਇਹ ਜਿਹੜੀ ਸੀਟ।
ਦੂਸਰੀ ਸਿਆਸੀ ਪਾਰਟੀਆਂ ਨੂੰ, ਵਾਰਿਸ ਪੰਜਾਬ ਆ ਜਿਵੇਂ, ਉਹਨਾਂ ਨੂੰ ਕਿਵੇਂ ਵੇਖਦੇ ਜੇ?
ਵੀਰ ਜੀ ਵੇਖੋ, ਪਿਛਲੀ ਵਾਰ ਚਲੋ ਆਮ ਦੂਜਾ ਅੰਮ੍ਰਿਤਪਾਲ ਸਿੰਘ ਹੋਣੀ ਖਲੋਤੇ ਸੀ ਕਿ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਸੀ ਕਿ ਇਹ ਬਾਹਰ ਆ ਜਾਣਗੇ ਤੇ ਉਹ ਹੋ ਜਾਊਗਾ, ਤੇ ਪਰ ਇਸ ਵਾਰ ਲੋਕ ਜਿਹੜੇ ਉਹਨਾਂ ਨੂੰ ਨਕਾਰ ਰਹੇ ਆ, ਕਿਉਂਕਿ ਕਿਉਂਕਿ ਪਿਛਲੀ ਵਾਰ ਉਹ ਇਦਾਂ ਦਾ ਆਪਣਾ ਕਹਿ ਕੂ ਕੇ ਵੋਟਾਂ ਪਵਾ ਗਿਆ, ਪਰ ਇਸ ਵਾਰ ਉਹਨਾਂ ਦਾ ਫਿੱਕਾ ਫਿੱਕਾਪਨ ਨਜ਼ਰ ਆ ਰਿਹਾ ਆ। ਸੋ ਅਸੀਂ ਇਹੋ ਕਰਦੇ ਹਾਂ ਕਿ ਦਾਅਵਾ ਕਰਦੇ ਹਾਂ ਕਿ ਇਹ ਜਿੱਤੂਗੀ ਆਮ ਆਦਮੀ ਪਾਰਟੀ। ਹਾਂਜੀ।
ਇਹ ਸਨ ਵਲੰਟੀਅਰ ਜਿਹੜੇ ਕਿ ਇਸ ਮੀਟਿੰਗ ਵਿੱਚ ਪੁੱਜੇ ਸਨ, ਸਾਬਕਾ ਸਰਪੰਚ ਨੇ, ਔਰ ਇਹਨਾਂ ਨੇ ਦੱਸਿਆ ਹੈ ਕਿ ਜਿਹੜੇ ਕਿ ਹਰਮੀਤ ਸਿੰਘ ਸੰਧੂ ਉਮੀਦਵਾਰ ਆਮ ਆਦਮੀ ਪਾਰਟੀ ਦੇ, ਉਹ ਐਮਐਲਏ ਬਣ ਕੇ ਉਹਨਾਂ ਨੂੰ ਕੈਬਨਿਟ ਮੰਤਰੀ ਤੱਕ ਦੀ ਜਿਹੜੀ ਆ ਉਹ ਉਹਨਾਂ ਨੂੰ ਅ, ਜਿਹੜੀ ਪਦਵੀ ਆ ਮੁੱਖ ਮੰਤਰੀ ਮੰਗਾ- ਮਾਨ ਤੋਂ ਮੰਗ ਕਰ ਰਹੇ ਹਨ। ਔਰ ਆਉਣ ਵਾਲਾ ਸਮਾਂ ਹੀ ਦੱਸੇਗਾ ਗਿਆਰਾਂ ਨਵੰਬਰ ਦਾ ਕਿ ਕੌਣ ਕਿਸ ਨੂੰ ਜਿੱਤ ਹਾਸਲ ਕਰਵਾਉਂਦਾ ਹੈ। ਰਮਨ ਚਾਵਲਾ, ਜਗਬਾਣੀ ਟੀਵੀ, ਤਰਨਤਾਰਨ।